ਵਿੱਦਿਆ ਦਾ ਦਾਨ ਸੰਸਾਰ ਦੇ ਹਰ ਇੱਕ ਦਾਨ ਤੋਂ ਉੱਤਮ ਹੁੰਦਾ ਹੈ, ਕਿਉਂਕਿ ਸਿੱਖਿਆ ਹੀ ਇੱਕ ਅਜਿਹੀ ਚਾਬੀ ਹੈ ਜਿਸ ਨਾਲ ਮਨੁੱਖ ਚੰਗੇ ਮਾੜੇ ਦੀ ਪਰਖ ਕਰਨ ਦੇ ਨਾਲ ਆਪਣੇ ਤੇ ਸਮਾਜ ਦੇ ਵਿਕਾਸ ਲਈ ਅਹਿਮ ਰੋਲ ਅਦਾ ਕਰ ਸਕਦਾ ਹੈ। ਉਕਤ ਸ਼ਬਦਾਂ ਦਾ ਪ੍ਰਗਟਾਵਾ ਸਵਾਮੀ ਅਨਮੋਲਕਾਨੰਦ, ਮੁੱਖ ਸਰਪ੍ਰਸਤ ਡੇਰਾ ਬਾਬਾ ਸ਼ਾਮ ਝੱਜ ਵਾਲਿਆਂ ਨੇ ਨਾਮੀ ਸੰਸਥਾ ਏਰੀਆ ਯੂਥ ਅਲਾਇੰਸ ਵੱਲੋਂ ਖੇਤਰ ਦੇ ਨੌਜਵਾਨਾਂ ਲਈ ਵੱਖ-ਵੱਖ ਪ੍ਰੀਖਿਆਵਾਂ ਦੀ ਤਿਆਰੀ ਕਰਵਾਉਣ ਲਈ nurpurbedi ਵਿੱਚ ਖੋਲ੍ਹੇ ਗਏ ਮੁਫਤ ਆਇਆ ਕੋਚਿੰਗ ਸੈਂਟਰ ਦਾ ਆਗਾਜ਼ ਕਰਨ ਮੌਕੇ ਪੇਸ਼ ਕੀਤੇ। ਇਸ ਤੋਂ ਪਹਿਲਾਂ ਉਹਨਾਂ ਨੇ ਰਿਬਨ ਕੱਟ ਕੇ ਇਸ ਸੈਂਟਰ ਦਾ ਉਦਘਾਟਨ ਕੀਤਾ। ਇਸ ਮੌਕੇ ਸਵਾਮੀ ਅਖੰਡਾਨੰਦ ਤੇ ਸਵਾਮੀ ਅਜ਼ਰਾਨੰਦ ਜੀ ਨੇ ਵੀ ਸੰਬੋਧਨ ਕਰਦਿਆਂ ਜਿੱਥੇ ਇਸ ਸੈਂਟਰ ਨੂੰ ਖੋਲ੍ਹਣ ਲਈ ਸੰਸਥਾ ਦੀ ਜ਼ੋਰਦਾਰ ਸ਼ਲਾਘਾ ਕੀਤੀ, ਉੱਥੇ ਵਿਦਿਆਰਥੀਆਂ ਨੂੰ ਸ਼ੁਭ ਇੱਛਾਵਾਂ ਭੇਟ ਕਰਦਿਆਂ ਕਿਹਾ ਕਿ ਜੋ ਇਨਸਾਨ ਪੂਰੀ ਤਨਦੇਹੀ ਤੇ ਨਿਸ਼ਠਾ ਨਾਲ ਕੋਈ ਵੀ ਕੰਮ ਲਈ ਮਿਹਨਤ ਕਰਦਾ ਹੈ, ਉਸ ਨੂੰ ਸਫਲਤਾ ਜ਼ਰੂਰ ਮਿਲਦੀ ਹੈ। ਇਸ ਮੌਕੇ ਸੰਸਥਾ ਦੇ ਨੁਮਾਇੰਦੇ ਸੋਹਣ ਲਾਲ ਚੇਚੀ, ਅਜੀਤਪਾਲ ਸਿੰਘ ਰਾਜੂ ਮਾਜਰਾ ਤੇ ਅਨਿਲ ਰਾਣਾ ਨੇ ਕਿਹਾ ਕਿ ਬਲਾਚੌਰ ਵਿੱਚ ਉਹਨਾਂ ਦਾ ਇਹ ਸੈਂਟਰ ਪਹਿਲਾਂ ਹੀ ਚਲਾਇਆ ਜਾ ਰਿਹਾ ਹੈ। ਹੁਣ nurpurbedi 'ਚ ਵੀ ਇਹੀ ਮਕਸਦ ਲੈ ਕੇ ਇਸ ਦੀ ਸ਼ੁਰੂਆਤ ਕੀਤੀ ਗਈ ਕਿ ਬਹੁਤ ਸਾਰੇ ਬੱਚੇ ਆਰਥਿਕ ਸਥਿਤੀ ਮੰਦੀ ਹੋਣ ਕਰਕੇ ਕੋਈ ਵਧੀਆ ਕੋਚਿੰਗ ਨਾ ਲੈਣ ਕਰਕੇ ਚੰਗੇ ਮੌਕਿਆਂ ਤੋਂ ਵਾਂਝੇ ਰਹਿ ਜਾਂਦੇ ਹਨ। ਇਸ ਲਈ ਅਜਿਹੇ ਬੱਚਿਆਂ ਨੂੰ ਮੁਫਤ ਕੋਚਿੰਗ ਦੇ ਕੇ ਵੱਖ-ਵੱਖ ਟੈਸਟਾਂ ਨੂੰ ਪਾਸ ਕਰਨ ਦੇ ਯੋਗ ਬਣਾਇਆ ਜਾ ਸਕੇ। ਇੱਥੇ ਬੱਚਿਆਂ ਨੂੰ ਆਰਮੀ, ਪਟਵਾਰੀ, ਪੰਜਾਬ ਪੁਲਿਸ ਕਾਂਸਟੇਬਲ, ਕਲਰਕ ਦੀ ਭਰਤੀ ਦੇ ਟੈਸਟਾਂ ਦੀ ਕੋਚਿੰਗ ਦਿੱਤੀ ਜਾਵੇਗੀ। ਬਿਊਰੋ ਰਿਪੋਰਟ, Mera Punjab News। Centre ਖੋਲ੍ਹਿਆ ਗਿਆ, ਬੱਚਿਆਂ ਦੀ ਐਜੂਕੇਸ਼ਨ ਦੇ ਤੁਸੀਂ ਪਹੁੰਚੇ, ਉਦਘਾਟਨ ਕੀਤਾ ਆਪਣੇ ਚਰਨ ਸ਼ੁਰੂ ਤੱਕ, ਇਹੋ ਜਿਹੇ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ?
ਸੱਚ ਸਾਹਿਬ, ਜੈ ਬੰਦੀ ਛੋੜ ਜੀ। ਇਹੋ ਜਿਹੇ ਉਪਰਾਲੇ ਲਈ ਮੈਂ ਇੰਨਾ ਹੀ ਕਹਿਣਾ ਚਾਹੁੰਦਾ, ਪਹਿਲਾਂ ਤਾਂ ਮੈਂ ਸਭ ਤੋਂ ਬੜਾ ਸ਼ੁਕਰਾਨਾ ਉਸ ਸਤਿਗੁਰ ਮਹਾਰਾਜ ਭੂਰੀ ਵਾਲਿਆਂ ਦੀ ਪਾਵਨ ਪਵਿੱਤਰ ਜੋਤ ਦਾ ਧਿਆਨ ਕਰਦੇ ਹੋਏ ਬੋਲ ਰਿਹਾ, ਕਿਉਂਕਿ ਉਹਨਾਂ ਦੇ ਦੱਸੇ ਹੋਏ ਨਕਸ਼ੇ ਕਦਮ ਪਰ ਸਾਡਾ ਜਿਹੜਾ ਗੁੱਜਰ ਸਮਾਜ ਹੈ, ਵਿਸ਼ੇਸ਼ ਤੌਰ 'ਤੇ ਇਹ ਮਹਾਰਾਜ ਭੂਰੀ ਵਾਲਿਆਂ ਦੀ ਪਾਵਨ ਪਵਿੱਤਰ ਜੋ ਉਹਨਾਂ ਦੇ ਸ਼ਿਸ਼ਯ ਹੋਏ ਸਵਾਮੀ ਰਕਬੇ ਵਾਲੇ ਮਹਾਰਾਜ, ਉਹਨਾਂ ਦੇ ਪਾਵਨ ਸ਼ਿਸ਼ਯ ਸਤਿਗੁਰੂ ਗਊਆਂ ਵਾਲੇ ਮਹਾਰਾਜ ਦੀ ਬਹੁਤ ਵਿਸ਼ੇਸ਼ ਕਿਰਪਾ ਦੇ ਸਦਕੇ ਕਹੋ ਕਿ ਉਹਨਾਂ ਨੇ ਐਡਾ ਬੜਾ ਐਜੂਕੇਸ਼ਨ ਲਈ ਜੋ ਯੋਗਦਾਨ ਦਿੱਤਾ ਹੈ, ਉਹਦੇ ਸਦਕੇ ਸਾਡੇ ਜਿੰਨੇ ਵੀ ਇਲਾਕੇ ਹੈ, ਨਵਾਂ ਸ਼ਹਿਰ, ਸਾਡਾ ਰੋਪੜ ਜ਼ਿਲ੍ਹਾ, ਹੁਸ਼ਿਆਰਪੁਰ, ਇਹਨਾਂ ਦੇ ਵਿੱਚ ਬੱਚੇ ਬਹੁਤ ਜ਼ਿਆਦਾ ਵੱਧ ਚੜ੍ਹ ਰਹੇ ਹੈ। ਇਹ ਸਭ ਸੰਤਾਂ ਦੀ ਦਇਆ ਹੈ। ਪਰੰਤੂ ਉਹ ਤੋਂ ਇਲਾਵਾ ਫਿਰ ਵੀ ਕੁਛ ਇੱਦਾਂ ਦੇ ਪਰਿਵਾਰਾਂ ਦੇ ਬੱਚੇ ਹੈ ਜਿਹੜੇ ਪੜ੍ਹੇ ਲਿਖੇ ਤਾਂ ਹੈ, ਪਰ ਕੁਛ ਕਾਰਨਾਂ ਕਰਕੇ ਉਹ ਵਿਸ਼ੇਸ਼ ਉਸ ਸਥਾਨ 'ਤੇ ਨਹੀਂ ਪਹੁੰਚ ਸਕ ਪਾਉਂਦੇ ਜਿੱਥੇ ਉਹਨਾਂ ਨੂੰ ਪਹੁੰਚਣਾ ਚਾਹੀਦਾ ਹੈ। ਉਹਦੇ ਲਈ ਸਾਡੀ ਗੁੱਜਰ ਆਰਮੀ ਟੀਮ, ਜਿੰਨੀਆਂ ਵੀ ਟੀਮਾਂ ਹੈ, ਵਿਸ਼ੇਸ਼ ਰੂਪ ਪਰ ਸੋਹਣ ਲਾਲ ਚੇਚੀ ਜੀ ਔਰ ਡਾਕਟਰ ਦਵਿੰਦਰ ਬਜਾੜ ਜੀ ਜੀ ਬਹੁਤ ਸੇਵਾ ਕਰਦੇ ਆ, ਉਹਨਾਂ ਦੇ ਮਾਤਾ ਸੱਤਿਆ ਦੇਵੀ ਜੀ, ਉਹਨਾਂ ਤੋਂ ਇਲਾਵਾ ਕਸ਼ਮੀਰੀ ਲਾਲ ਜੀ ਹ- ਹਰੀਪੁਰ ਤੋਂ ਬਾਬੂ ਜੀ, ਬਾਕੀ ਕਰਤਾਰਪੁਰ ਤੋਂ। ਹੁਣ ਮੈਂ ਜੇ ਨਾਂ ਲੈਵਾਂ ਤਾਂ ਕੱਲੇ ਕੱਲੇ ਦਾ ਸ਼ਾਇਦ ਘੰਟੇ ਤੋਂ ਵੀ ਸਮਾਂ ਜ਼ਿਆਦਾ ਲੱਗ ਜਾਵੇ, ਪਰ ਮੈਂ ਇੰਨਾ ਇਹਨਾਂ ਟੀਮ ਨੂੰ ਬਹੁਤ ਵਧਾਈ ਦਿੰਦਾ ਹੈ, ਕਿਉਂਕਿ ਇਹਨਾਂ ਨੇ ਇਹ ਸੈਂਟਰ ਪਹਿਲਾਂ ਵੀ ਬਲਾਚੌਰ ਵਿੱਚ ਚੱਲ ਰਿਹਾ ਹੈ ਔਰ ਇੱਥੇ ਸ਼ੁਰੂ ਕੀਤਾ ਹੈ। ਮੈਂ ਸਤਿਗੁਰ ਦੇ ਚਰਨਾਂ 'ਚ ਆਪਣੇ ਵੱਲੋਂ, ਮੇਰੇ ਗੁਰਭਾਈ ਸਵਾਮੀ ਅਜਰਾਨੰਦ ਮਹਾਰਾਜ ਜੀ ਵੀ ਬੈਠੇ ਹੈ, ਨਾਲ ਸਵਾਮੀ ਅਖੰਡਾਨੰਦ ਮਹਾਰਾਜ ਬੈਠੇ ਹੈ, ਇਹਨਾਂ ਵੱਲੋਂ ਵੀ ਬਹੁਤ ਬਹੁਤ, ਨਾਲ ਸਵਾਮੀ ਜੀ ਮਹਾਰਾਜ ਵੀ ਹੈ ਸਾਡੇ ਅ, ਹਰਿਆਣੇ ਤੋਂ ਹੈ, ਉਹਨਾਂ ਵੱਲੋਂ ਵੀ ਬਹੁਤ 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 ਜ਼ਿਆਦਾ ਮੈਂ ਸਭ ਨੂੰ ਵਧਾਈ ਵੀ ਦਿੰਦਾ ਹੈ ਔਰ ਨਾਲ ਆਸ਼ਵਾਸਨ ਇਹ ਵੀ ਦਿੰਦਾ ਹੈ ਆਪਣੇ ਵੱਲ ਤੇ ਥੋੜ੍ਹਾ ਬਹੁਤਾ, ਜੇ ਕਿਤੇ ਸਾਡਾ ਸਾਧੂ ਸਮਾਜ ਦੀ ਤੁਹਾਨੂੰ ਲੋੜ ਹੈ, ਅਸੀਂ ਤੁਹਾਡੇ ਨਾਲ ਤਿਆਰ ਹੈ, ਤਾਂ ਕਿ ਜੋ ਸੰਤਾਂ ਦਾ, ਜੋ ਸਮਾਜ ਦਾ ਕਿਸੇ ਵੀ ਤਰ੍ਹਾਂ ਕਲਿਆਣ ਹੋ ਸਕੇ, ਉਹ ਤੁਸੀਂ ਲੱਗੇ ਹੈ। ਇੰਨਾ ਹੀ ਮੈਂ ਬੋਲਣਾ ਚਾਹੁੰਦਾ। ਬੋਲੋ ਬੰਦੀ ਛੋੜ ਮਹਾਰਾਜ ਕੀ।
ਜਾਂ ਅ, ਕਿਸ ਤਰ੍ਹਾਂ ਦੀ ਸੋਚ ਨੂੰ ਲੈ ਕੇ ਸੈਂਟਰ ਓਪਨ ਕੀਤਾ?
ਦੇਖੋ, ਅ, ਸਾਡਾ ਇੱਕੋ ਹੀ ਮੋਟਿਵ ਹੈ ਕਿ ਸਾਡੇ ਬੱਚੇ ਜਿਹੜੇ ਉਹ ਐਜੂਕੇਟਡ ਹੋਣੇ ਚਾਹੀਦੇ ਹੈ ਔਰ ਅ, ਵੱਧ ਤੋਂ ਵੱਧ ਜਿਹੜੀਆਂ ਹੈ, ਉਹ ਨੌਕਰੀ ਜਿਹੜੀ ਉਹਨਾਂ ਨੂੰ ਸਰਕਾਰ ਕੱਢ ਰਹੀ ਹੈ, ਕਿਉਂਕਿ ਸਭ ਤੋਂ ਪਹਿਲਾਂ ਅੱਜ ਜੇ ਇਹ ਸੈਂਟਰ ਖੋਲ੍ਹਣ ਦਾ ਸਾਨੂੰ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ, ਤਾਂ ਇਹ ਅ, ਮੈਂ ਸਮਝਦਾ ਪੰਜਾਬ ਸਰਕਾਰ ਦਾ ਇੱਕ ਅੱਛਾ ਉਪਰਾਲਾ ਹੈ, ਕਿਉਂਕਿ ਉਹ ਨੌਕਰੀਆਂ ਕੱਢ ਰਹੇ ਹੈ। ਤਾਂ ਅੱਜ ਅਸੀਂ ਜਿਹੜਾ ਫ੍ਰੀ ਕੋਚਿੰਗ ਸੈਂਟਰ ਜਿਹੜਾ ਖੋਲ੍ਹਿਆ, ਉਹ ਸਰਕਾਰੀ ਨੌਕਰੀਆਂ ਦੇ ਲਈ ਬੱਚਿਆਂ ਨੂੰ ਜਿਹੜੀ ਉਹ ਫ੍ਰੀ ਕੋਚਿੰਗ ਦੇਣੀ ਅਸੀਂ, ਜਿਹਦੀ ਕਿ ਕੋਈ ਫੀਸ ਅਸੀਂ ਜਿਹੜੀ ਉਹ ਨਹੀਂ ਲੈਣੀ। ਸੋ ਇਹ ਅ, ਮੈਂ ਸਰਕਾਰ ਦਾ ਵੀ ਧੰਨਵਾਦ ਕਰਦਾ ਕਿ ਇਹ ਉਪਰਾਲਾ ਕਰਨ ਦਾ ਸਾਨੂੰ ਮੌਕਾ ਮਿਲਿਆ ਤੇ ਆਏ ਹੋਏ ਸਾਰੇ ਹੀ ਅ, ਜਿੰਨੇ ਵੀ ਮਹਾਂਪੁਰਸ਼ ਆਏ ਆ ਸਾਡੇ ਕੋਲ, ਮੈਂ ਸਾਰੇ ਮਹਾਂਪੁਰਸ਼ਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦੇ ਵਿੱਚ ਅਨਮੋਲਕਾਨੰਦ ਮਹਾਰਾਜ ਜੀ, ਅਜਰਾਨੰਦ ਜੀ ਤੇ ਖੰਡਾਨੰਦ ਜੀ ਮਹਾਰਾਜ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਤੇ ਫਿਰ ਸਾਡੀ ਟੀਮ ਜਿਹੜੀ ਹੈ ਬਲਾਚੌਰ ਤੋਂ ਆਈ ਹੈ, ਜਿਹਦੇ ਵਿੱਚ ਅ, ਅਜੀਤਪਾਲ ਸਿੰਘ ਜੀ, ਰਾਜੂ ਮਾਜਰਾ, ਅਨਿਲ ਰਾਣਾ ਜੀ, ਇਹ ਸਾਡੇ ਵਿਸ਼ੇਸ਼ ਤੌਰ ਤੇ ਜਿਹੜੇ ਹੈ, ਮੈਂ ਇਹਨਾਂ ਦੇ ਸਹਿਯੋਗ ਨਾਲ ਹੀ ਇਹ ਜਿਹੜਾ ਇੱਥੇ ਕੰਮ nurpurbedi ਦੇ ਵਿੱਚ ਏਰੀਆ ਯੂਥ ਅਲਾਇੰਸ ਦਾ ਜਿਹੜਾ ਹੈ ਕੋਚਿੰਗ ਸੈਂਟਰ ਖੋਲ੍ਹਿਆ, ਕਿਉਂਕਿ ਬਲਾਚੌਰ ਦੇ ਵਿੱਚ ਕਾਫੀ ਟਾਈਮ ਤੋਂ ਚਲਾ ਰਹੇ ਨੇ ਸਾਡੇ ਮੇਰੇ ਦੋਸਤ ਨੇ, ਇਹ ਇਹ ਕਾਫੀ ਦੇਰ ਤੋਂ ਚਲਾ ਰਹੇ ਹੈ। ਸੋ ਇਹਨਾਂ ਨੂੰ ਦੇਖ ਕੇ ਸਾਡਾ ਵੀ ਮਨ ਸੀ ਕਿ ਸਾਡੇ ਇਲਾਕੇ ਦੇ ਵਿੱਚ ਵੀ ਕੋਈ ਜਿਹੜਾ ਇੱਦਾਂ ਦਾ ਕੋਚਿੰਗ ਸੈਂਟਰ ਫ੍ਰੀ ਵਾਲਾ ਹੋਵੇ, ਜਿਹੜੇ ਕਿ ਅ, ਯੋਗ ਬੱਚੇ ਹੈ, ਜਿਹੜੇ ਕਿ ਕੋਚਿੰਗ ਲੈਣਾ ਚਾਹੁੰਦੇ, ਅੱਗੇ ਵਧਣਾ ਚਾਹੁੰਦੇ ਹੈ, ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਤਾਂ ਕਿ ਅਸੀਂ ਇਸ ਚੀਜ਼ ਨੂੰ ਅ, ਬੱਚਿਆਂ ਦੇ ਸਹਿਯੋਗ ਕਰੀਏ ਵੱਧ ਤੋਂ ਵੱਧ।
ਕੀਤਾ ਗਿਆ, ਕਿਸ ਤਰ੍ਹਾਂ ਦੀ ਸੋਚ ਨੂੰ ਲੈ ਕੇ ਤੁਹਾਡੇ ਵੱਲੋਂ ਪਹਿਲਾਂ ਵੀ ਕੰਮ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਹੋ ਜਿਹੇ ਪ੍ਰੋਗਰਾਮਾਂ ਨੂੰ ਲੋਕਾਂ ਦੇ ਰੂਬਰੂ ਕਰਾਉਂਦੇ ਹੋ। ਅੱਜ ਸਾਡੀ ਏਰੀਆ ਯੂਥ ਅਲਾਇੰਸ ਸਾਰੀ ਟੀਮ ਜੋ ਪਹਿਲਾਂ ਬਲਾਚੌਰ ਵਿੱਚ ਕੰਮ ਕਰ ਰਹੀ ਹੈਗੀ, ਇਹ ਸਿੱਖਿਆ, ਖੇਡਾਂ ਔਰ ਵੈਲਫੇਅਰ 'ਤੇ, ਔਰ ਉਸੇ ਹੀ ਮੁੱਦੇ ਨੂੰ ਅਸੀਂ ਅੱਗੇ ਲੈ ਕੇ ਅੱਜ ਨੂਰਪੁਰ ਏਰੀਏ ਵਿੱਚ ਪ੍ਰਵੇਸ਼ ਕੀਤਾ ਹੈਗਾ। ਨੂਰਪੁਰ ਏਰੀਏ ਵਿੱਚ ਅਸੀਂ ਇੱਕ ਕੋਚਿੰਗ ਕਲਾਸ ਦੀ ਆਰੰਭਤਾ ਕੀਤੀ ਹੈ, ਜਿਹੜਾ ਜਿਸ ਦਾ ਉਦਘਾਟਨ ਅੱਜ ਮਹਾਰਾਜ ਜੀ ਵੱਲੋਂ ਕੀਤਾ ਗਿਆ ਹੈ ਤੇ ਔਰ ਇਹਨਾਂ ਇੱਥੇ ਬੱਚਿਆਂ ਨੇ ਵੀ ਕਾਫੀ ਸ਼ਿਰਕਤ ਕੀਤੀ ਹੈ। ਸਾਡਾ ਮਕਸਦ ਇਹੀ ਹੈ ਮੇਨ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਔਰ ਆਪਣੇ ਰੁਜ਼ਗਾਰ ਪ੍ਰਤੀ ਚਿੰਤਤ ਹੋਣ। ਔਰ ਉਸੇ ਚਿੰਤਾ ਨੂੰ ਲੈ ਕੇ ਅਸੀਂ ਅੱਜ ਇੱਥੇ ਕੋਚਿੰਗ ਕਲਾਸ ਦਾ ਜੋ ਆਰੰਭ ਕੀਤਾ ਹੈ। ਸਾਡੇ ਟੀਚਰ ਹਨ, ਸੇਵਾਦਾਰ ਇੱਥੇ ਹਨ, ਜੋ ਮੈਥ ਤੇ ਪਵਨ ਕੁਮਾਰ ਜੀ, ਅਨਿਲ ਕੁਮਾਰ ਜੀ ਅਤੇ ਅਨਿਲ ਰਾਣਾ ਜੀ, ਇਹ ਸਾਰੇ ਟੀਚਰ ਇੱਥੇ ਸੇਵਾ ਕਰਨਗੇ। ਔਰ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਏਰੀਆ ਯੂਥ ਅਲਾਇੰਸ ਕੋਈ ਖਾਸ ਸੰਸਥਾ ਨਹੀਂ ਹੈ, ਇਹ ਇੱਕ ਇਲਾਕੇ ਦੇ ਲੋਕਾਂ ਦਾ ਗੱਠਜੋੜ ਹੈ। ਇਸ ਗੱਠਜੋੜ ਵਿੱਚ ਆਪਣੀ ਸ਼ਮੂਲੀਅਤ ਕਰੋ ਵੱਧ ਤੋਂ ਵੱਧ, ਤਾਂ ਕਿ ਅਸੀਂ ਵੈਲਫੇਅਰ ਦੇ ਕੰਮ ਜ਼ਿਆਦਾ ਤੋਂ ਜ਼ਿਆਦਾ ਕਰ ਸਕੀਏ। ਇਹਦੇ ਨਾਲ ਹੀ ਬਹੁਤ ਬਹੁਤ ਧੰਨਵਾਦ।